MP ਸਰਬਜੀਤ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਉਹਨਾਂ ਨੇ ਰਾਮ ਰਹੀਮ ਦੀ ਰਿਹਾਈ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਨੇ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਵੀ ਵੱਡੇ ਸਵਾਲ ਚੁੱਕੇ ਨੇ। ਤਾਂ ਇੱਥੇ ਉਹਨਾਂ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸਰਕਾਰਾਂ ਇੱਥੇ ਅਜਿਹੇ ਦੋਸ਼ੀ ਨੂੰ, ਜਿਸ ਦੇ ਦੋਸ਼ ਵੀ ਕਿਤੇ ਨਾ ਕਿਤੇ ਸਾਬਿਤ ਹੋਏ ਨੇ, ਇਹਨਾਂ ਨੂੰ ਵਾਰ-ਵਾਰ ਪਰੋਲ ਕਿਉਂ ਦਿੱਤੀ ਜਾ ਰਹੀ ਹੈ? ਵਾਰ-ਵਾਰ ਜਿਹੜੀ ਪਰੋਲ ਦੇਣ ਦਾ ਆਖਿਰ ਸਰਕਾਰ ਦਾ ਮਕਸਦ ਕੀ ਹੈ? ਤੇ ਦੂਜੇ ਪਾਸੇ ਅਜਿਹੇ ਲੋਕ ਜੋ ਯੂਥ ਦੇ ਲਈ ਕੁਝ ਨਾ ਕੁਝ ਕਰਨ ਦਾ ਦਮ ਰੱਖਦੇ ਨੇ, ਯੂਥ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਦੇ ਨੇ, ਅਜਿਹੇ ਨੌਜਵਾਨਾਂ ਦੇ ਉੱਤੇ ਐਨਐਸਏ ਵਰਗੀ ਚੀਜ਼ ਜਿਹੜੀ ਹੈ ਉਹ ਲਗਾ ਦਿੱਤੀ ਜਾਂਦੀ ਹੈ। ਤਾਂ ਕਾਫੀ ਸ਼ਬਦਾਂ ਦੇ ਵਿੱਚ ਉਹਨਾਂ ਨੇ ਸਰਕਾਰਾਂ ਦੀ ਇਸ ਨੀਤੀ ਦੀ ਨਿਖੇਧੀ ਕੀਤੀ ਹੈ। ਤੇ ਜੇਕਰ ਗੱਲ ਕਰਦੇ ਹਾਂ ਸਰਬਜੀਤ ਸਿੰਘ ਖਾਲਸਾ ਦੀ, ਤਾਂ ਇਹ ਵੀ ਆਜ਼ਾਦ ਉਮੀਦਵਾਰ ਨੇ, ਜਿੱਦਾਂ ਕਿ ਭਾਈ ਅੰਮ੍ਰਿਤਪਾਲ ਸਿੰਘ। ਦੋਨੋਂ ਹੀ ਲੋਕ ਸਭਾ ਚੁਣਾਵ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਵਜੋਂ ਜਿੱਤੇ ਨੇ। ਤਾਂ ਜੇਕਰ ਇੱਥੇ ਗੱਲ ਕੀਤੀ ਜਾਵੇ ਸਰਬਜੀਤ ਸਿੰਘ ਖਾਲਸਾ ਦੀ, ਤਾਂ ਬਹੁਤ ਟਾਈਮ ਪਹਿਲਾਂ ਇੱਥੇ ਇਹਨਾਂ ਦਾ ਇੱਕ ਹੋਰ ਵਾਇਰਲ ਹੋਇਆ ਸੀ ਬਿਆਨ, ਜਿਸ ਦੇ ਵਿੱਚ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਆਪਣੀ ਕੋਈ ਅਲੱਗ ਤੋਂ ਨਵੀਂ ਪਾਰਟੀ ਸਿਰਜਾਂਗੇ। ਤਾਂ ਨਵੀਂ ਪਾਰਟੀ ਬਣਾਉਣ ਦੇ ਜਿਹੜੇ ਐਲਾਨ ਸੀ ਇਹਨਾਂ ਵੱਲੋਂ ਕੀਤੇ ਗਏ ਸੀ। ਤਾਂ ਹੁਣ ਇਹਨਾਂ ਦੇ ਵੱਲੋਂ ਰਾਮ ਰਹੀਮ ਦੀ ਪਰੋਲ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਵਾਰ-ਵਾਰ ਅਜਿਹੇ ਦੋਸ਼ੀ ਨੂੰ ਪਰੋਲ ਕਿਉਂ ਦਿੱਤੀ ਜਾ ਰਹੀ ਹੈ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਦੋਸ਼ ਨਾ ਤਾਂ ਕਿਤੇ ਨਾ ਕਿਤੇ ਸਾਬਿਤ ਹੋਏ ਨੇ ਤੇ ਨਾ ਹੀ ਇਹਨਾਂ ਤੋਂ ਕੋਈ ਅਜਿਹੀ ਸਮੱਗਰੀ ਮਿਲੀ ਹੈ। ਤਾਂ ਇੱਥੇ ਗੱਲ ਇਹਨਾਂ ਨੇ ਇਦਾਂ ਕੀਤੀ ਹੈ ਕਿ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਆਮ ਜਨਤਾ ਵੀ ਪਰੇਸ਼ਾਨ ਹੁੰਦੀ ਹੈ ਇਹਨਾਂ ਚੀਜ਼ਾਂ ਤੋਂ, ਆਮ ਜਨਤਾ ਦੇ ਸਵਾਲ ਵੀ ਹੁੰਦੇ ਨੇ। ਇੱਥੇ ਨਾ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਆਪਣਾ ਜੋ ਵਿਸ਼ਾ ਹੈ? ਇੱਥੇ MP ਸਰਬਜੀਤ ਖਾਲਸਾ ਜਿਹੜੇ ਨੇ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਰਾਮ ਰਹੀਮ ਦੀ ਰਿਹਾਈ ਤੇ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਹੈ, ਤੇ ਇੱਥੇ ਉਹਨਾਂ ਨੇ ਕਿਹਾ ਹੈ ਕਿ ਰਾਮ ਰਹੀਮ ਨੂੰ ਵਾਰ-ਵਾਰ ਪਰੋਲ ਦੇਣ ਦਾ ਸਰਕਾਰਾਂ ਦਾ ਆਖਿਰ ਮਕਸਦ ਕੀ ਹੈ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਦੋਸ਼ ਵੀ ਕਿਤੇ ਨਾ ਕਿਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਅਜੇ ਤੱਕ ਦੋਸ਼ ਉਹਨਾਂ ਦੇ ਇੱਥੇ ਨਹੀਂ ਸਾਬਿਤ ਹੋਏ, ਤਾਂ ਵੀ ਉਹਨਾਂ ਦੇ ਉੱਤੇ ਐਨਐਸਏ ਵਰਗੀ ਵੱਡੀਆਂ ਚੀਜ਼ਾਂ ਲਗਾਈਆਂ ਜਾ ਰਹੀਆਂ ਨੇ।
ਅਹ ਬਿਲਕੁਲ ਮੈਡਮ, ਬਿਲਕੁਲ। ਦੇਖੋ, ਰਾਮ ਰਹੀਮ ਦੀ ਰਿਹਾਈ ਹੈ ਜਿਹੜੀ ਘੱਟੋ ਘੱਟ ਵੀ ਅੱਠ ਦਸ ਵਾਰ ਤਾਂ ਹੋ ਚੁੱਕੀ ਹੈ ਜੀ।
ਜੀ।
ਸੌਰੀ, ਪੈਰੋਲ ਮਿਲੀ ਹੈ ਜਿਹੜੀ, ਸੌਰੀ, ਪੈਰੋਲ ਮਿਲੀ ਹੈ ਜੀ।
ਹੂੰ ਜੀ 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 ਪੈਰੋਲ।
ਦੇਖੋ, ਇੰਨੇ ਇੰਨੇ ਵੱਡੇ ਵੱਡੇ ਕੇਸ ਜਾਂ ਇੰਨੀਆਂ ਵੱਡੀਆਂ ਵੱਡੀਆਂ ਧਾਰਾਵਾਂ ਲੱਗੀਆਂ ਵੀਆਂ, ਕਤਲ ਕੇਸ ਆਉਂਦੇ ਆ, ਕਿੰਨੇ ਲੋਕਾਂ ਨਾਲ ਨਜਾਇਜ਼ ਕੀਤੀ ਆ, ਬਲਾਤਕਾਰ ਦੇ ਕੇਸ ਆਉਂਦੇ ਆ, ਇਹ ਬੰਦੇ ਨੂੰ ਪੈਰੋਲ ਦੇ ਦੇਣੀ ਕਿਤੇ ਨਾ ਕਿਤੇ ਸਰਕਾਰਾਂ ਕਰਦੀਆਂ ਬੜੇ ਆਰਾਮ ਦੇ ਨਾਲ ਕਰ ਦਿੰਦੀਆਂ, ਦੇਖੋ, ਇਸੀ ਚੀਜ਼ ਤੇ ਸਵਾਲ ਬਣਦਾ ਹੈ ਜੀ।
ਹੂੰ ਹੂੰ ਹੂੰ
ਅੱਜ ਭਾਈ ਸਰਬਜੀਤ ਸਿੰਘ ਖਾਲਸਾ ਬੋਲ ਰਹੇ ਹੈ, ਕੱਲ ਕੋਈ ਹੋਰ ਬੋਲੂਗਾ, ਉਸ ਤੋਂ ਪਹਿਲਾਂ ਕੋਈ ਹੋਰ ਬੋਲਿਆ ਹੋਊਗਾ ਜੀ, ਕੱਲ ਨੂੰ ਹੋਰ ਬੋਲ ਪਊਗਾ ਜੀ। ਮਤਲਬ ਏਦਾਂ ਬੋਲਣ ਨਾਲ ਮੈਡਮ ਕੋਈ ਫਾਇਦਾ ਨਹੀਂ, ਏਦਾਂ ਬਿਆਨਬਾਜ਼ੀ ਨਾਲ ਕੋਈ ਫਾਇਦਾ ਨਹੀਂ।
ਹੂੰ
ਹੁਣ ਤਾਂ ਜੇ ਭਾਈ ਸਰਬਜੀਤ ਖਾਲਸਾ ਦੀ ਗੱਲ ਕਰਦੇ ਹਾਂ, ਹੱਥ 'ਚ ਪਾਵਰ ਆ, ਮੈਂਬਰ ਪਾਰਲੀਮੈਂਟ ਹੈ ਜੀ।
ਜੀ।
ਇਹ ਆਪਣੀ ਪਾਵਰ ਦਾ ਯੂਜ਼ ਕਰਨ, ਆਪਣੀ ਪਾਵਰ ਦੇ ਯੂਜ਼ ਨਾਲ ਕਿਤੇ ਨਾ ਕਿਤੇ ਸਰਕਾਰਾਂ ਦਾ ਦੁਆਰ ਖਟਖਟਾਉਣ, ਕਿਤੇ ਨਾ ਕਿਤੇ ਮਾਨਯੋਗ ਅਦਾਲਤਾਂ ਦਾ ਦਰ ਕਿਤੇ ਨਾ ਕਿਤੇ ਖਟਖਟਾਉਣ। ਆਮ ਬਿਆਨਬਾਜ਼ੀ ਦੇ ਦੇਣਾ ਜਾਂ ਆਮ ਗੱਲ ਕਰ ਦੇਣੀ, ਇਹਦੇ ਨਾਲ ਕੋਈ ਕੰਨ ਤੇ ਜੂੰ ਨਹੀਂ ਜੀ ਇਹਨਾਂ ਦੇ ਸਰਕਣੀ ਜੀ ਸਰਕਾਰਾਂ ਦੇ।
ਹੂੰ
ਜਿੰਨਾ ਚਿਰ ਸਰਕਾਰਾਂ ਨੂੰ ਹਿਲਾਉਣ ਵਾਸਤੇ ਉਹਨਾਂ ਦੀ ਦਬਦੀ ਨਸ ਨੂੰ ਨਹੀਂ ਦਬਾਇਆ ਜਾਊਗਾ ਜੀ, ਓਨਾ ਚਿਰ ਸਰਕਾਰਾਂ ਹਮੇਸ਼ਾ ਹੀ ਮਨਮਰਜ਼ੀ ਕਰਦੀਆਂ ਰਹਿਣਗੀਆਂ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਦਾ ਵੀ ਆਪਾਂ ਨੂੰ ਪਤਾ ਹੀ ਹੈ, ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਸੀ ਤੇ ਜਿੱਤੇ ਵੀ ਨੇ। ਤਾਂ ਇੱਥੇ ਕੀ ਲੱਗਦਾ ਹੈ ਕਿ ਅਜਿਹੇ ਯੂਥ ਨੂੰ ਜੋ ਸਪੋਰਟ ਕਰਦਾ ਹੈ, ਯੂਥ ਦੀਆਂ ਚੀਜ਼ਾਂ ਤੇ ਗੌਰ ਜੋ ਇਨਸਾਨ ਕਰਦਾ ਹੈ, ਉਸ ਦੇ ਉੱਤੇ ਦੇਖੋ ਐਨ ਐਸ ਏ ਵੱਡੇ ਪੱਧਰ ਤੇ ਲਗਾਇਆ ਲਗਾ ਦਿੱਤਾ ਜਾਂਦਾ ਹੈ। ਇੱਥੇ ਕੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਦੀ ਹੈ ਜਾਂ ਫਿਰ ਉਹਨਾਂ ਦੀ ਰਿਹਾਈ ਹੁੰਦੀ ਹੈ, ਤਾਂ ਇੱਥੇ ਸਰਕਾਰਾਂ ਨੂੰ ਕਿਤੇ ਨਾ ਕਿਤੇ ਕੋਈ ਡਰ ਹੈ, ਖਤਰਾ ਹੈ ਉਹਨਾਂ ਤੋਂ ਕਿ ਉਹ ਕਿਤੇ ਰਾਜਨੀਤੀ ਨੂੰ ਨਾ ਹਿਲਾ ਦੇਣ?
ਦੇਖੋ ਮੈਡਮ, ਡਰ ਖਤਰਾ ਸਿਰਫ ਵੋਟ ਬੈਂਕ ਹੁੰਦਾ ਜੀ, ਹੋਰ ਕੋਈ ਤੋਪ ਨਹੀਂ ਚਲਾ ਲੂਗਾ ਜੀ।
ਜੀ।
ਰਾਮ ਰਹੀਮ ਜਾਂ ਕੋਈ ਹੋਰ ਦੋਸ਼ੀ ਹੋਊਗਾ ਤੋਪ ਨਹੀਂ ਚਲਾ ਲੂਗਾ।
ਹੂੰ
ਸਿਰਫ ਵੋਟ ਬੈਂਕ ਦੇਖਦੀਆਂ ਹੁੰਦੀਆਂ ਸਰਕਾਰਾਂ ਜਾਂ ਰਾਜਨੀਤਿਕ ਪਾਰਟੀਆਂ ਜੀ।
ਜੀ।
ਜਿੱਧਰ ਨੂੰ ਇਹਨਾਂ ਨੂੰ ਇਹਨਾਂ ਦਾ ਵੋਟ ਬੈਂਕ 'ਚ ਕਿਤੇ ਨਾ ਕਿਤੇ ਵਾਧਾ ਦਿਖਦਾ, ਉਹ ਉਹ ਕੰਮ ਇਹਨਾਂ ਲੋਕਾਂ ਨੇ ਕਰਨਾ ਹੁੰਦਾ ਜੀ। ਇਸ ਤਰ੍ਹਾਂ ਕਹਿੰਦੇ ਇੰਨਾ ਆਸਾਨ ਕਿਉਂ ਹੈ ਜੀ ਇਹ?
ਹੂੰ
ਸਰਕਾਰਾਂ ਇੰਨੇ ਆਰਾਮ ਦੇ ਨਾਲ ਜਾਇਜ਼ ਨੂੰ ਨਜਾਇਜ਼, ਨਜਾਇਜ਼ ਨੂੰ ਜਾਇਜ਼ ਹਰਾ ਦਿੰਦੀਆਂ, ਕਿਵੇਂ ਉਹ ਲੋਕਤੰਤਰ ਦਾ ਘਾਣ ਕਰਦੀਆਂ ਜੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਲੋਕਾਂ ਦੇ ਹੱਥ 'ਚ ਪਾਵਰ ਹੈ ਜਾਂ ਜਿਹੜੇ ਲੋਕ ਪਾਵਰ ਦਾ ਇਸਤੇਮਾਲ ਕਰਕੇ ਉਹ ਕੰਮ ਨੂੰ ਕਰਵਾ ਸਕਦੇ ਆ, ਉਹ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਜੀ।
ਹੂੰ
ਜੇ ਹੁਣ ਅਸੀਂ ਕਹੀਏ ਵੀ ਸਾਡੇ ਵਰਗੇ ਉੱਠ ਕੇ ਚਾਰ ਬੰਦੇ ਦਸ ਬੰਦੇ ਸਰਕਾਰਾਂ ਦੇ ਖਿਲਾਫ ਬੋਲਣ, ਸਰਕਾਰਾਂ ਸੁਣ ਲੈਣਗੀਆਂ ਜੀ। ਉਲਟਾ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਫਸਾ ਕੇ ਸਰਕਾਰਾਂ ਝੂਠੇ ਮੂਠੇ ਪਰਚੇ ਬਣਾ ਕੇ ਅੰਦਰ ਸਿੱਟ ਦੇਣਗੀਆਂ ਜੀ।
ਹੂੰ ਜੀ, ਬਿਲਕੁਲ। ਤੇ ਇੱਥੇ ਦੇਖੋ, ਰਾਮ ਰਹੀਮ ਦੀ ਰਿਹਾਈ ਦੇ ਉੱਤੇ ਹਾਲਾਂਕਿ MP ਸਰਬਜੀਤ ਖਾਲਸਾ ਵੀ ਬੋਲੇ ਨੇ। ਇਸ ਤੋਂ ਪਹਿਲਾਂ ਵੀ ਆਪਾਂ ਲਾਈਵ ਪ੍ਰੋਗਰਾਮ ਦੇ ਜ਼ਰੀਏ ਆਪਾਂ ਦਰਸ਼ਕਾਂ ਨੂੰ ਇੱਥੇ ਇਨਫੋਰਮੇਸ਼ਨ ਦਿੱਤੀ ਸੀ ਕਿ ਐਸਜੀਪੀਸੀ ਦੇ ਪ੍ਰਧਾਨ ਨੇ ਵੀ ਇਸ ਦੇ ਉੱਤੇ ਕਿਤੇ ਨਾ ਕਿਤੇ ਆਪਣੀਆਂ ਗੱਲਾਂ ਕਹੀਆਂ ਨੇ। ਉਹਨਾਂ ਨੇ ਵੀ ਇਹੀ ਚੀਜ਼ ਕਹੀ ਸੀ ਕਿ ਰਾਮ ਰਹੀਮ ਵਰਗੇ ਇਨਸਾਨ ਨੂੰ, ਜਿਨ੍ਹਾਂ ਦੇ ਦੋਸ਼ ਵੀ ਸਾਬਿਤ ਹੋਏ ਨੇ, ਇਹਨਾਂ ਨੂੰ ਵਾਰ-ਵਾਰ ਪਰੋਲ ਦੇਣ ਦਾ ਆਖਿਰ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਵੋਟਾਂ ਮੰਨੀਆਂ ਜਾ ਰਹੀਆਂ ਨੇ ਕਿ ਜਦੋਂ ਵੀ ਇਲੈਕਸ਼ਨ ਹੁੰਦਾ ਹੈ, ਇਲੈਕਸ਼ਨ ਦੇ ਸਮੇਂ ਹੀ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਿਉਂ ਕੱਢਿਆ ਜਾਂਦਾ ਹੈ?
ਬਿਲਕੁਲ ਮੈਡਮ, ਦੇਖੋ ਜਿਹੜੇ ਲੋਕਾਂ ਦੀ ਆਪਾਂ ਗੱਲ ਕਰ ਰਹੇ ਹਾਂ ਉਹ ਪਾਵਰ ਵਾਲੇ ਆ ਜੀ। ਐਸਜੀਪੀਸੀ ਦੀ ਇੱਕ ਜਿਹੜੀ ਕਿਤੇ ਨਾ ਕਿਤੇ ਪਾਰਟੀ ਬਣੀ ਹੋਈ, ਕਮੇਟੀ ਬਣੀ ਹੋਈ, ਉਹ ਵੀ ਕਿਤੇ ਨਾ ਕਿਤੇ ਪਾਵਰ ਆ ਜੀ ਉਹਨਾਂ ਕੋਲ।
ਹੂੰ ਜੀ।
ਇਹ ਪਾਵਰ ਵਾਲੇ ਲੋਕ ਆਮ ਬਿਆਨਬਾਜ਼ੀ ਕਰਨ ਨਾਲ ਕੋਈ ਫਾਇਦਾ ਨਹੀਂ ਹੈ। ਇਹ ਬਿਆਨਬਾਜ਼ੀ ਕਰਨ ਨਾਲੋਂ ਤਾਂ ਚੰਗਾ ਵੀ ਉਹਨਾਂ ਦੀ ਜੜ ਤੱਕ ਕਿਤੇ ਨਾ ਕਿਤੇ ਜੜ ਨੂੰ ਹਿਲਾਇਆ ਜਾਵੇ, ਜੜ ਨੂੰ ਫੜਿਆ ਜਾਵੇ, ਕਿਉਂਕਿ ਜਦੋਂ ਬੰਦੇ ਦੇ ਹੱਥ 'ਚ ਪਾਵਰ ਹੁੰਦੀ ਹੈ, ਕਿਤੇ ਨਾ ਕਿਤੇ ਬਹੁਤ ਸਹਾਰੇ ਹੁੰਦੀਆਂ।
ਹੂੰ
ਜੇ ਵਿਦਆਊਟ ਪਾਵਰ ਵਾਲਾ ਬੰਦਾ ਕੋਈ ਚੀਜ਼ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕਰੂਗਾ, ਜਾਂ ਤਾਂ ਉਹ ਜੇਲ੍ਹ 'ਚ ਜਾਊਗਾ ਜਾਂ ਫਿਰ ਉਹ ਕਿਤੇ ਨਾ ਕਿਤੇ ਡਰਦਾ ਮਾਰਾ ਘਰ ਬੈਠ ਜਾਊਗਾ ਜੀ। ਇਸੇ ਕਰਕੇ ਅਸੀਂ ਕਹਿੰਦੇ ਜਿਨ੍ਹਾਂ ਦੇ ਲੋਕਾਂ ਦੇ ਕੋਲ ਪਾਵਰ ਹੈ, ਉਹ ਆਪਣੀ ਪਾਵਰ ਦਾ ਇਸਤੇਮਾਲ ਕਰਨ, ਕਿਤੇ ਨਾ ਕਿਤੇ ਇਹ ਸਰਕਾਰਾਂ ਦਾ ਦਰਵਾਜ਼ਾ ਖਟਖਟਾਉਣ, ਮਾਨਯੋਗ ਅਦਾਲਤਾਂ ਦਾ ਦਰਵਾਜ਼ਾ ਖਟਖਟਾਉਣ।
ਬਿਲਕੁਲ। ਹੂੰ
ਕਾਨੂੰਨੀ ਪ੍ਰਕਿਰਿਆ 'ਚ ਇਸ ਚੀਜ਼ ਨੂੰ ਲੈਣਾ ਚਾਹੀਦਾ। ਲੇਕਿਨ ਅਗਰ ਸਰਕਾਰਾਂ ਕਾਨੂੰਨ ਨੂੰ ਜੇਲ੍ਹ 'ਚ ਪਾ ਕੇ ਘੁੰਮ ਰਹੀਆਂ ਜੀ, ਅਦਾਲਤਾਂ ਨੂੰ ਜੇਲ੍ਹ 'ਚ ਪਾ ਕੇ ਘੁੰਮ ਰਹੀਆਂ ਜੀ, ਫਿਰ ਤਾਂ ਕੋਈ ਫਾਇਦਾ ਨਹੀਂ ਜੀ ਸਰਕਾਰਾਂ ਦਾ।
ਹੂੰ ਬਿਲਕੁਲ ਜੀ, ਬਿਲਕੁਲ। ਉਹੀ ਗੱਲ ਆ ਜਾਂਦੀ ਹੈ। ਦੇਖੋ, ਸਰਕਾਰਾਂ ਦੇ ਜਿੰਨੇ ਵੀ ਫੈਸਲੇ ਨੇ, ਤਾਂ ਹੁਣ ਦੇਖੋ ਸੁਪਰੀਮ ਕੋਰਟ ਨੇ ਪਹਿਲਾਂ ਆਦੇਸ਼ ਦਿੱਤੇ ਸੀ ਕਿ ਵਾਰ-ਵਾਰ ਪਰੋਲ ਇੱਥੇ ਨਹੀਂ ਦਿੱਤੀ ਜਾਵੇਗੀ, ਕਿਉਂਕਿ ਲਗਾਤਾਰ ਹੀ ਪਰੋਲ ਜਿਹੜੀਆਂ ਨੇ ਉਹ ਰਾਮ ਰਹੀਮ ਲੈਂਦੇ ਆ ਰਹੇ ਨੇ ਜਦੋਂ ਤੋਂ ਜੇਲ੍ਹ ਦੇ ਵਿੱਚ ਗਏ ਨੇ। ਤਾਂ ਹਾਈ ਕੋਰਟ ਦੇ ਵੱਲੋਂ ਪਹਿਲਾਂ, ਸੁਪਰੀਮ ਕੋਰਟ ਦੇ ਵੱਲੋਂ ਜੇਕਰ ਗੱਲ ਕਰੀਏ, ਇਸ ਵਿਸ਼ੇ ਦੇ ਉੱਤੇ ਸਖਤੀ ਵਰਤੀ ਗਈ ਸੀ, ਪਰ ਇਹ ਸਖਤੀ ਅਚਾਨਕ ਇਸ ਕਦਰ ਬਦਲਦੀ ਹੈ ਕਿ ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ, ਹੁਣ ਦੇਖੋ ਆਪਣੇ ਸਾਹਮਣੇ ਹੀ ਹੈ ਕਿ ਪਰੋਲ ਵੀ ਉਹਨਾਂ ਨੂੰ ਮਿਲ ਚੁੱਕੀ ਹੈ।
ਦੇਖੋ ਮੈਡਮ, ਬਿਲਕੁਲ ਇਹ ਚੀਜ਼ਾਂ ਦਿਖਾਉਣ ਵਾਸਤੇ ਹੈ ਜੀ।
ਹੂੰ
ਇਸੀ ਇਸੀ ਕਰਕੇ ਅਸੀਂ ਕਹਿੰਦੇ ਹੁੰਦੇ ਵੀ ਅਗਰ ਮਾਣਯੋਗ ਅਦਾਲਤਾਂ ਸਰਕਾਰਾਂ ਦੇ ਹੱਥ ਦੀ ਵਿੱਚ ਚੱਲਦੀਆਂ ਜਾਂ ਸਰਕਾਰਾਂ ਕੋਲ ਚਾਬੀ ਹੈ ਉਹਨਾਂ ਦੀ, ਫਿਰ ਇੰਡੀਪੈਂਡੈਂਟ ਨਾ ਨਾ ਜੀ ਕਹੋ ਉਹਨਾਂ ਨੂੰ ਵੀ ਆਜ਼ਾਦ ਜਿਹੜੇ ਇਹ ਡਿਪਾਰਟਮੈਂਟ ਹੁੰਦੇ ਆ ਜਾਂ ਸੀਬੀਆਈ ਵਾਲੇ ਹੁੰਦੇ ਆ ਜਾਂ ਈਡੀ ਵਾਲੇ ਹੁੰਦੇ ਆ ਜਾਂ ਆਪਣੇ ਮਾਣਯੋਗ ਅਦਾਲਤਾਂ ਹੁੰਦੀਆਂ ਵੀ ਆਜ਼ਾਦ ਹੁੰਦੇ ਆ, ਆਜ਼ਾਦ ਦੇ ਨਾਲ ਆਜ਼ਾਦੀ ਨਾਲ ਆਪਣਾ ਫੈਸਲਾ ਲੈ ਕੇ ਕੋਈ ਵੀ ਕਿਸੇ ਨੂੰ ਅੰਦਰ ਕਰ ਸਕਦੇ, ਕਿਸੇ ਤੇ ਕਾਰਵਾਈ ਕਰ ਸਕਦੇ ਆ।
ਜੀ। ਹੂੰ
ਲੇਕਿਨ ਅਗਰ ਇਹਨਾਂ ਕੋਲ ਸਰਕਾਰਾਂ ਦੇ ਅੰਡਰ ਹੀ ਚੱਲਣਾ ਜੀ, ਕਿਤੇ ਨਾ ਕਿਤੇ ਫਿਰ ਤਾਂ ਲੋਕ ਦਿਖਾਵਾ ਹੈ ਜੀ, ਇਹ ਸਿੱਧਾ ਲੋਕ ਦਿਖਾਵਾ ਦਿਖ ਰਿਹਾ। ਇੱਕ ਬੰਦੇ ਦੇ ਸਿਰ ਦੇ ਉੱਤੇ ਇੰਨੇ ਕਤਲ ਕੇਸ ਆ, ਇੰਨੇ ਬਲਾਤਕਾਰ ਦੇ ਕੇਸ ਆ, ਇੰਨੇ ਲੋਕਾਂ ਦੀਆਂ ਕਲਕਾਰੀਆਂ, ਇੰਨੇ ਲੋਕਾਂ ਦੇ ਘਰ ਬਰਬਾਦ ਕਰੇ ਹੋਏ ਇਸ ਮਾਣਯੋਗ ਅਦਾਲਤਾਂ ਦੇ ਅੱਗੇ ਪਲੰਦੇ ਬਣਾ ਕੇ ਰੱਖੇ ਹੋਏ ਆ, ਉਹਨਾਂ ਨੂੰ ਤੁਸੀਂ ਪੈਰੋਲ ਦੇ ਰਹੇ ਆ। ਜਿਨ੍ਹਾਂ ਨੂੰ ਕਿਤੇ ਨਾ ਕਿਤੇ ਇੱਕ ਛੋਟੀ ਜਿਹੀ ਗਲਤੀ ਲਾ ਲਓ ਜਾਂ ਕਿਤੇ ਨਾ ਕਿਤੇ ਕਿਸੇ ਬੰਦੇ ਨੇ ਗਲਤੀ ਕੀਤੀ ਆ, ਉਸ ਨੂੰ ਤੁਸੀਂ ਲੰਬਾ ਲਟਕਾ ਕੇ, ਮੈਂ ਭਾਈ ਅੰਮ੍ਰਿਤਪਾਲ ਦੀ ਗੱਲ ਨਹੀਂ ਕਰਦਾ, ਪਤਾ ਨਹੀਂ ਕਿੰਨੇ ਕੁ ਲੋਕ ਏਦਾਂ ਬੈਠੇ ਹੋਣੇ ਅੰਦਰ ਜਿਨ੍ਹਾਂ ਤੇ ਨਜਾਇਜ਼ ਹੋਈਆਂ ਵੀਆਂ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, ਨਾਜਾਇਜ਼ ਪਰਚੇ ਜਿਨ੍ਹਾਂ ਤੇ ਪਏ ਹੋਏ ਨੇ, ਆਪਾਂ ਨੂੰ ਵੀ ਪਤਾ ਹੀ ਹੈ ਕਿ ਕਿੰਨੇ ਲੋਕ ਨੇ ਜੋ ਜਾਣ ਬੁੱਝ ਕੇ ਫਸਾਏ ਜਾਂਦੇ ਨੇ। ਤਾਂ ਕਾਨੂੰਨ ਵਿਵਸਥਾ ਦੇ ਵਿੱਚ ਵੀ ਕੁਝ ਨਾ ਕੁਝ ਬਦਲਾਅ ਇੱਥੇ ਹੋਣੇ ਚਾਹੀਦੇ ਨੇ, ਜਿੱਦਾਂ ਕਿ ਅਕਸਰ ਹੀ ਆਪਾਂ ਗੱਲ ਕਰਦੇ ਹਾਂ।
ਬਿਲਕੁਲ ਮੈਡਮ, ਦੇਖੋ ਇਸ ਤਰ੍ਹਾਂ ਕਹਿੰਦਾ ਜਿੰਨਾ ਚਿਰ ਕਾਨੂੰਨ ਦੀ ਚੇਂਜਿੰਗ ਨਹੀਂ ਜੀ ਹੋਊਗੀ, ਜਿਹੜੇ ਅਸੀਂ ਕਾਨੂੰਨ ਦੀ ਗੱਲ ਕਰਦੇ ਹੁੰਦੇ ਆ ਇੱਕ ਹਜ਼ਾਰ ਪਚਵੰਜਾ ਵਾਲੀ ਯਾਰ ਉਨੱਤੀ ਇਕਤਾਲੀ ਵਾਲੀ, ਉਹਦੇ ਵਿੱਚ ਮੈਡਮ ਅਸੀਂ ਇਹ ਨਹੀਂ ਕਹਿੰਦੇ ਵੀ ਇੱਕ ਹਜ਼ਾਰ ਪਚਵੰਜਾ ਜਿਹੜਾ ਤੁਸੀਂ ਨੋਟੀਫਿਕੇਸ਼ਨ ਲਾਗੂ ਕਰੋ, ਤੁਸੀਂ ਉਨੱਤੀ ਇਕਤਾਲੀ ਨੂੰ ਹਟਾ ਕੇ ਤਾਂ ਦੇਖੋ ਜਾਂ ਉਹ ਕਾਨੂੰਨ ਹਟਾਉਣ ਦੀ ਗੱਲ ਤਾਂ ਕਰੋ, ਉਹਦੇ ਬਦਲੇ 'ਚ ਕੋਈ ਦੂਜਾ ਕਾਨੂੰਨ ਲੈ ਕੇ ਆਓ।
ਹੂੰ ਹੂੰ
ਸਾਡਾ ਕਹਿਣ ਦਾ ਮਤਲਬ ਇਹ ਹੈ ਜਿਹੜਾ ਸਭ ਕੁਝ ਪੁਲਿਸ ਡਿਪਾਰਟਮੈਂਟ ਦੇ ਹੱਥ 'ਚ ਹੁੰਦਾ, ਕੋਈ ਕਿਸੇ ਤੋਂ ਕੁਝ ਫੜਿਆ ਜਾਂਦਾ, ਉਹਦੀ ਪ੍ਰਕਿਰਿਆ ਜਿੰਨੀ ਵੀ ਹੈਗੀ ਹੈ ਉਹ ਥਾਣੇ ਚੌਕੀਆਂ ਤੋਂ ਛੱਡ ਕੇ, ਪੁਲਿਸ ਤੋਂ ਛੱਡ ਕੇ ਸਿੱਧੀ ਮਾਨਯੋਗ ਅਦਾਲਤਾਂ ਦੇ ਅੱਗੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਹੂੰ
ਫਿਰ ਤਦ ਜਾ ਕੇ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਹੜਾ ਲੋਕਾਂ ਦਾ ਕਿਤੇ ਨਾ ਕਿਤੇ ਲੋਕਾਂ ਨੂੰ ਫਾਇਦਾ ਹੋਊਗਾ ਉਸ ਚੀਜ਼ ਦਾ ਜਾਂ ਲੋਕਾਂ ਦੇ ਵਿੱਚ ਸੁਧਾਰ ਹੋ ਸਕਦਾ ਹੈ।
ਬਿਲਕੁਲ ਜੀ, ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ ਸੰਜੀਵ ਜੀ? ਦੇਖੋ, ਅਕਸਰ ਹੀ ਆਪਾਂ ਬਹੁਤ ਸਵਾਲ ਵੀ ਚੁੱਕਦੇ ਹਾਂ ਇੱਥੇ ਸਰਕਾਰਾਂ ਦੇ ਉੱਤੇ ਵੀ, ਕਾਨੂੰਨ ਵਿਵਸਥਾ ਦੇ ਉੱਤੇ ਵੀ, ਪਰ ਭਾਰਤ ਦੀ ਜੇਕਰ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਬਹੁਤ, ਦੇਖੋ, ਪਹਿਲਾਂ ਦਾ ਜੋ ਕਾਨੂੰਨ ਬਣਿਆ ਸੀ ਉਸ ਅਕੋਰਡਿੰਗ ਕੰਮ ਚੱਲ ਰਿਹਾ, ਅੱਜ ਵੀ ਚੱਲ ਰਿਹਾ, ਇਸ ਤੇ ਆਪਾਂ ਕਹਿੰਦੇ ਨਹੀਂ ਕਿ ਨਹੀਂ ਚੱਲ ਰਿਹਾ, ਪਰ ਕੁਝ ਕੁ ਰਿਸ਼ਵਤਖੋਰ ਲੋਕਾਂ ਕਰਕੇ ਜਾਂ ਸਿਸਟਮ ਦੇ ਵਿੱਚ ਕੁਝ ਗਲਤ ਲੋਕਾਂ ਦੇ ਕਰਕੇ ਇਹ ਕਾਨੂੰਨ ਵਿਵਸਥਾ ਜਿਹੜੀ ਹੈ ਡਗਮਗਾ ਚੁੱਕੀ ਹੈ, ਅੱਜ ਹਿਲ ਚੁੱਕੀ ਹੈ। ਕੀ ਲੱਗਦਾ ਹੈ?
ਨਹੀਂ, ਕੁਝ ਕੁ ਲੋਕ ਨਹੀਂ ਹੈ ਮੈਡਮ, ਕੁਝ ਕੁ ਲੋਕ ਸਹੀ ਹੈ, ਬਾਕੀ ਲੋਕ ਸਹੀ ਨਹੀਂ ਜੀ ਹੈ।
ਜੀ।
ਜਿਹੜੇ ਅੰਕੜੇ ਆ ਉਹ ਬੇਈਮਾਨੀ ਦੇ ਜ਼ਿਆਦਾ ਹੈ, ਇਮਾਨਦਾਰੀ ਦੇ ਘੱਟ ਹੈ।
ਜ਼ਿਆਦਾ ਨੇ। ਹੂੰ
ਜੇ ਕੁਝ ਕੁ ਲੋਕ ਹੁੰਦੇ ਤਾਂ ਜਿਹੜੇ ਇਮਾਨਦਾਰ ਲੋਕ ਹੁੰਦੇ ਆ ਜਾਂ ਉਹਨਾਂ ਦੀ ਕਮਿਊਨਿਟੀ ਵੱਧ ਜਾਂਦੀ ਹੈ, ਕਿਤੇ ਨਾ ਕਿਤੇ ਉਹ ਪਾਵਰ ਹੱਥ 'ਚ ਆ ਜਾਂਦੀ ਹੈ।
ਹੂੰ
ਲੇਕਿਨ ਜ਼ਿਆਦਾਤਰ ਕਿਤੇ ਨਾ ਕਿਤੇ ਉਹੀ ਲੋਕ ਆ ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਆਪਣੀਆਂ ਕੁਰਸੀਆਂ ਦੇ ਪਿਆਸੇ ਆ ਜੀ। ਜਿਹੜੇ ਵਿਚਾਰੇ ਇਮਾਨਦਾਰ ਕੁਛ ਕੁ ਪਰਸੈਂਟ ਕਿਸੇ ਵੀ ਡਿਪਾਰਟਮੈਂਟ ਜਾਂ ਸਰਕਾਰਾਂ 'ਚ ਰਹਿ ਜਾਂਦੇ ਆ, ਉਹਨਾਂ ਦੀ ਵੈਸੇ ਨਹੀਂ ਚੱਲਦੀ ਜੀ ਫਿਰ।
ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ? ਦੇਖੋ, ਕਾਨੂੰਨ ਵਿਵਸਥਾ ਦੀ ਜਿੱਦਾਂ ਆਪਾਂ ਗੱਲ ਕੀਤੀ ਹੈ, ਤੁਸੀਂ ਦੱਸਿਆ ਹੈ ਕਿ ਜ਼ਿਆਦਾ ਬੇਈਮਾਨੀ ਲੋਕ ਜਿਹੜੇ ਨੇ, ਬੇਈਮਾਨ ਲੋਕ ਅੱਜ ਕੱਲ, ਵੈਸੇ ਇੱਕ ਗੱਲ ਦੱਸੋ ਸੰਜੀਵ ਜੀ, ਇੱਥੇ ਬੇਈਮਾਨ ਜਿਹੜੇ ਲੋਕ ਨੇ ਅੱਜ ਕੱਲ ਉਹਨਾਂ ਦਾ ਹੀ ਬੋਲਬਾਲਾ ਜ਼ਿਆਦਾ ਹੈ ਸਮਾਜ ਦੇ ਵਿੱਚ, ਕੀ ਲੱਗਦਾ ਹੈ?
ਮੈਡਮ, ਹੁੰਦਾ ਹੀ ਏਦਾਂ ਹੈ। ਉਹ ਕਾਨੂੰਨ ਜਿਹੜੀ ਸਾਡੀ, ਜੇ ਅਸੀਂ ਕਹੀਏ ਵੀ ਜਿਹੜਾ ਸਾਡਾ ਗਰਾਊਂਡ ਜ਼ੀਰੋ ਤੇ ਸਰਕਾਰਾਂ ਦੇ ਕੰਮ ਹੈ, ਜਿਹੜੇ ਕਿਤੇ ਨਾ ਕਿਤੇ ਥੂਸੀ ਸੀ ਕਰਕੇ ਕਹਿੰਦੇ ਆ ਅਸੀਂ, ਕਾਗਜ਼ਾਂ ਦੇ ਵਿੱਚ ਦੇਖਿਆ ਜਾਊਗਾ ਜਾਂ ਸਿਸਟਮ 'ਚ ਆ ਕੇ ਦੇਖਿਆ ਜਾਊਗਾ ਵੀ ਬਜਟ ਪਾਸ ਹੋ ਰਹੇ ਆ, ਸੈਂਟਰ ਦਾ ਬਜਟ ਪਾਸ ਹੋ ਰਿਹਾ, ਸੂਬੇ ਦਾ ਬਜਟ ਪਾਸ ਹੋ ਰਿਹਾ, ਉਹਦੇ ਵਿੱਚ ਬੜੀਆਂ ਬੜੀਆਂ ਗੱਲਾਂ ਲਿਖੀਆਂ ਜਾਂਦੀਆਂ, ਦੱਸੀਆਂ ਜਾਂਦੀਆਂ, ਕਰੋੜਾਂ ਰੁਪਈਆ ਖਰਚਿਆ ਜਾਂਦਾ।
ਹੂੰ ਜੀ। ਹੂੰ
ਇਹ ਸਾਡੇ ਲੋਕਾਂ ਦਾ ਤੋਂ ਜਿਹੜਾ ਕਰੋੜਾਂ ਰੁਪਈਆ ਟੈਕਸ ਇਕੱਠਾ ਕਰਕੇ ਸਰਕਾਰਾਂ ਉਡਾ ਰਹੀਆਂ ਜਾਂ ਕਿਤੇ ਨਾ ਕਿਤੇ ਨਜਾਇਜ਼ ਖਰਚੇ ਕਰ ਰਹੀਆਂ।
ਹੂੰ
ਇਸੀ ਕਰਕੇ ਅਸੀਂ ਕਹਿੰਦੇ ਹੁੰਦੇ ਵੀ ਲੋਕਾਂ ਕੋਲ ਵੀ ਕੋਈ ਨਾ ਕੋਈ ਏਦਾਂ ਸਾਧਨ ਚਾਹੀਦਾ ਵੀ ਅਗਰ ਸਰਕਾਰਾਂ ਗਲਤ ਚੱਲ ਰਹੀਆਂ ਜਾਂ ਮਾਨਯੋਗ ਡਿਪਾਰਟਮੈਂਟ ਗਲਤ ਚੱਲ ਰਿਹਾ, ਕੋਈ ਵੀ ਡਿਪਾਰਟਮੈਂਟ ਹੈ, ਤਾਂ ਕੋਈ ਨਾ ਕੋਈ ਉਹ ਉਸ ਦਾ ਲੋਕਾਂ ਕੋਲ ਹੱਲ ਹੋਣਾ ਚਾਹੀਦਾ ਵੀ ਇਹਦੀ ਜਾ ਕੇ ਕਿਤੇ ਨਾ ਕਿਤੇ ਅਸੀਂ ਹੱਲ ਕਰਵਾ ਸਕੀਏ। ਲੇਕਿਨ ਉਹ ਲੋਕਾਂ ਦੇ ਕੋਲ ਹੈ ਨਹੀਂ, ਫਿਰ ਵੀ ਇੱਕ ਵੋਟ ਹੈ, ਪੰਜ ਸਾਲ ਬਾਅਦ ਅਗਲਾ ਵੋਟ ਪਾ ਦਿੰਦਾ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੈ ਕਿ ਕਿਤੇ ਨਾ ਕਿਤੇ ਐਮਪੀ ਜਿਹੜੇ ਨੇ ਸਰਬਜੀਤ ਖਾਲਸਾ, ਉਹਨਾਂ ਨੇ ਰਾਮ ਰਹੀਮ ਦੀ ਪਰੋਲ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੁਝ ਗੱਲਾਂ ਕਹੀਆਂ ਨੇ। ਤਾਂ ਇਹ ਗੱਲਾਂ ਕਿਹੜੀਆਂ ਸੀ ਇਹ ਵੀ ਤੁਹਾਨੂੰ ਦੱਸ ਹੀ ਦਿੱਤੀਆਂ ਕਿ ਇੱਥੇ ਸਰਬਜੀਤ ਖਾਲਸਾ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਵਾਰ-ਵਾਰ ਅਜਿਹੇ ਇਨਸਾਨ ਨੂੰ ਪੈਰੋਲ ਦੇਣਾ ਕੀ ਸਹੀ ਹੈ, ਕਿਉਂਕਿ ਆਪਾਂ ਨੂੰ ਵੀ ਪਤਾ ਹੀ ਹੈ ਕਿ ਕਿੰਨਾ ਮਸਲਾ ਇੱਥੇ, ਜੇਕਰ ਆਪਾਂ ਰਾਮ ਰਹੀਮ ਦੀ ਗੱਲ ਕਰਦੇ ਹਾਂ, ਕਿੰਨਾ ਜ਼ਿਆਦਾ ਮਸਲਾ ਭਖਿਆ ਸੀ, ਉਹਨਾਂ ਦੇ ਦੋਸ਼ ਜਿਹੜੇ ਨੇ ਬਕਾਇਦਾ ਕਬੂਲ ਹੋ ਚੁੱਕੇ ਨੇ। ਪਰ ਇੱਥੇ ਗੱਲ ਵੱਡੀ ਇਹ ਹੈ ਕਿ ਅਜਿਹੇ ਲੋਕਾਂ ਨੂੰ ਜਦ ਤੱਕ ਜਦੋਂ ਤੱਕ ਸਰਕਾਰਾਂ ਦੀ ਸਪੋਰਟ ਰਹਿੰਦੀ ਹੈ, ਇਦਾਂ ਦੇ ਲੋਕਾਂ ਦਾ ਜਿਹੜਾ ਬੋਲਬਾਲਾ ਸਮਾਜ ਦੇ ਵਿੱਚ ਰਹਿੰਦਾ ਹੈ, ਤੇ ਅਜਿਹੇ ਲੋਕਾਂ ਦਾ ਬੋਲਬਾਲਾ ਜਦੋਂ ਸਮਾਜ ਦੇ ਵਿੱਚ ਰਹਿੰਦਾ ਹੈ ਤਾਂ ਸਮਾਜ ਤੇ ਕੋਈ ਪੋਜ਼ਿਟਿਵ ਨਹੀਂ ਬਲਕਿ ਨੈਗੇਟਿਵ ਅਸਰ ਹੀ ਹੁੰਦੇ ਨੇ। ਤਾਂ ਇੱਥੇ ਆਮ ਜਨਤਾ ਨੂੰ ਸਰਕਾਰਾਂ ਕੀ ਸਿਖਾ ਰਹੀਆਂ ਨੇ ਤੇ ਆਮ ਜਨਤਾ ਫਿਰ ਉਹਨਾਂ ਸਰਕਾਰਾਂ ਨੂੰ ਦੇਖ ਕੇ ਜਿੱਦਾਂ ਦੀ ਹਰਕਤਾਂ ਕਰਦੀਆਂ ਨੇ, ਫਿਰ ਲੋਕ ਫਿਰ ਤੋਂ ਕਾਨੂੰਨ ਵਿਵਸਥਾ ਹੋਵੇ ਭਾਵੇਂ ਸਰਕਾਰਾਂ ਹੋਣ, ਫਿਰ ਗਲਤੀ ਉਹ ਆਮ ਲੋਕਾਂ ਦੀ ਹੀ ਕੱਢਦੇ ਨੇ। ਤਾਂ ਇੱਥੇ ਬਹੁਤ ਵੱਡੇ ਇਹ ਮਸਲੇ ਨੇ। ਕਿਤੇ ਨਾ ਕਿਤੇ ਲੱਗਦਾ ਹੈ ਕਿ ਦੇਖੋ, ਇੱਥੇ ਰਾਮ ਰਹੀਮ ਦੀ ਜਿਹੜੀ ਪੈਰੋਲ ਹੈ, ਲਗਭਗ ਉਹਨਾਂ ਨੂੰ ਇੱਥੇ ਤੇਰਾਂ ਤੋਂ ਚੌਦਾਂ ਵਾਰ ਪੈਰੋਲ ਜਿਹੜੀ ਹੈ ਮਿਲ ਚੁੱਕੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਮ ਰਹੀਮ ਦੀ ਪੈਰੋਲ ਅਕਸਰ ਹੀ ਕੰਟਰੋਵਰਸੀ ਦੇ ਵਿੱਚ ਆ ਜਾਂਦੀ ਹੈ, ਵਿਵਾਦਾਂ ਦੇ ਵਿੱਚ ਆ ਜਾਂਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਵੱਡੀ ਲੀਡ ਤੋਂ ਖਡੂਰ ਸਾਹਿਬ ਤੋਂ ਲੋਕ ਲੋਕ ਸਭਾ ਚੁਣਾਵ ਦੇ ਵਿੱਚ ਜਿੱਤੇ ਸੀ, ਆਜ਼ਾਦ ਉਮੀਦਵਾਰ ਸੀ, ਨਾ ਕੋਈ ਉਹਨਾਂ ਨੂੰ ਸਪੋਰਟ ਸੀ ਤੇ ਨਾ ਕੁਝ ਹੋਰ, ਤਾਂ ਵੀ ਉਹਨਾਂ ਦੇ ਵੱਲੋਂ ਇੰਨਾ ਦਮ ਸੀ ਕਿ ਲੋਕਾਂ ਨੇ ਸਹੀ ਗਲਤ ਦਾ, ਦੇਖੋ ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਹਰ ਇਨਸਾਨ ਨੂੰ ਸਹੀ ਗਲਤ ਦਾ ਫਰਕ ਜਿਹੜਾ ਹੈ ਪਤਾ ਹੁੰਦਾ ਹੈ ਕਿ ਸਹੀ ਕੀ ਹੈ ਤੇ ਗਲਤ ਕੀ ਹੈ, ਤੇ ਆਮ ਲੋਕਾਂ ਨੇ ਇੱਥੇ ਆਪਣੀ ਕਿਤੇ ਨਾ ਕਿਤੇ ਸੋਚ ਨੂੰ ਸਾਬਿਤ ਵੀ ਕੀਤਾ ਹੈ। ਆਮ ਲੋਕਾਂ ਨੇ ਸਾਬਿਤ ਕੀਤਾ ਹੈ ਕਿ ਹਾਂ, ਵਾਕਈ ਇੱਥੇ ਸਹੀ ਕੀ ਹੈ, ਗਲਤ ਕੀ ਹੈ, ਕਿਉਂਕਿ ਤਾਂ ਹੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਚੁਣਾਵ ਦੇ ਵਿੱਚ ਜਿੱਤੇ ਸੀ। ਪਰ ਗੱਲ ਇਹ ਹੈ ਕਿ ਜੇਕਰ ਵਾਕਈ ਕੋਈ ਦੋਸ਼ੀ ਹੈ ਇੱਥੇ, ਦੋਸ਼ੀ ਭਾਵੇਂ ਕੋਈ ਵੀ ਹੋਵੇ, ਜੇਕਰ ਉਹ ਵਾਕਈ ਦੋਸ਼ੀ ਹੈ, ਉਸਦੇ ਦੋਸ਼ ਕਬੂਲ ਹੋ ਚੁੱਕੇ ਨੇ, ਬਕਾਇਦਾ ਸਬੂਤ ਮਿਲੇ ਨੇ, ਤਾਂ ਉਹਨਾਂ ਲੋਕਾਂ ਨੂੰ ਇੱਥੇ ਵਾਰ-ਵਾਰ ਪਰੋਲ ਜਿਹੜੀ ਹੈ ਆਖਿਰ ਕਿਉਂ? ਤਾਂ ਇਹ ਬਹੁਤ ਵੱਡਾ ਸਵਾਲ ਹੈ। ਤੇ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਵਾਕਈ ਅੱਜ ਕੱਲ੍ਹ ਸੱਚ ਦੀ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ, ਸੱਚ ਹਮੇਸ਼ਾ ਦਬਾਇਆ ਜਾਂਦਾ ਹੈ, ਝੂਠ ਦਾ ਬੋਲਬਾਲਾ ਹੈ, ਇਮਾਨਦਾਰੀ ਨਹੀਂ ਬਲਕਿ ਬੇਈਮਾਨੀ ਚੱਲਦੀ ਹੈ, ਤਾਂ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਨੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਕਮੈਂਟਾਂ ਦੇ ਰਾਹੀਂ ਸਾਨੂੰ ਕਾਲ ਕਰ ਸਕਦੇ ਹੋ। ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।